ਵਰਲਡ ਕੱਪ ਜੁੜਿਆ ਭਾਜੀ ਇਹ।
ਵਾਹ ਜੀ, ਵੱਡੇ ਵਰਲਡ ਕੱਪ ਚ ਉੱਡਿਆ ਇਹ ਕਬੂਤਰ ਆ।
ਆ ਵੇਖ ਵੀ ਸਕਦੇ ਜੋ ਭਾਜੀ, ਇਹ ਕਬੂਤਰ ਬਹੁਤ ਮਹਾਨ ਹਸਤੀ ਹੈ, ਬਹਿਰੀ ਕਬੂਤਰ ਆਂਦੇ ਜੀ ਇਹਨੂੰ, ਬਹਿਰੀ ਕਬੂਤਰ।
ਬੈਰੀ। ਵਾਹ, ਵੱਖ ਵੱਖ।
ਅੱਖ ਵੇਖ ਸਕਦੇ ਜੋ ਵੀਰ ਜੀ ਇਹਦੀ, ਆ ਲਾਲ ਟਮਾਟਰ ਰੰਗੀ ਅੱਖ ਆ। ਇਹ ਭਾਜੀ ਇਹਦੇ ਤਿੰਨ ਮੋਹਰਾਂ ਆਈਆਂ ਜੋ।
ਹਾਂ, ਅੱਛਾ ਜੀ,
ਕਿੱਥੇ ਕਿੱਥੇ ਹੁੰਦੀ ਮੋਹਰ?
ਤਿੰਨ ਮੋਹਰਾਂ।
ਹਾਂ,
ਇਹਨਾਂ ਦੇ ਖੰਭਾਂ ਦੀ ਕੀ ਪਛਾਣ ਆ?
ਇਹਦੇ ਇਹਦੇ ਬਾਈ ਖੰਭ ਆ ਜੀ।
ਇਹਦੇ ਬਾਈ ਖੰਭ ਆ ਜੀ।
ਆ ਵੇਖ ਸਕਦੇ ਜੋ, ਇਹ ਨਾ ਵੇ ਕੋਈ ਆਖੇ ਵੀਰ ਮੇਰਾ ਵੀ ਉਤਰਾ ਕਰਨ ਦਿਆ,
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ ਨਹੀਂ। ਮੈਂ ਤਾਂ ਵੀਰ ਕੋਲ ਸਪੈਸ਼ਲ ਬਾਈ ਨੇ ਫੋਨ ਲਾਇਆ, ਮੈਨੂੰ ਸੱਦਿਆ ਸੀ ਵੀਰ ਨੇ, ਕਹਿੰਦਾ ਵੀ ਆਪਣੇ ਕੋਲ ਕਹਿੰਦਾ ਕਬੂਤਰ ਬੜੇ ਘੈਂਟ ਘੈਂਟ ਆਏ, ਤਾਂ ਮੈਂ ਕਿਹਾ ਭਰਾ ਦੀ ਜ਼ਰੂਰ ਐਡ ਕਰਨੀ ਆ। ਆਹ ਦੇਖੋ ਜੀ, ਵਾਹ ਬਈ ਵਾਹ, ਬਾਈ ਖੰਭ ਤੇ ਮੋਹਰਾਂ ਲੱਗੀਆਂ ਤੇ ਵਰਲਡ ਕੱਪ ਚ ਉੱਡਿਆ ਬਾਈ ਜੀ।
ਵੇਖ ਸਕਦੇ ਜੋ।
ਇਹਨਾਂ ਤੇ ਵੱਡੀਆਂ ਵੱਡੀਆਂ ਗੱਡੀਆਂ, ਕਾਰਾਂ, ਟਰੈਕਟਰ ਇਨਾਮਾਂ ਦੇ ਵਿੱਚ ਜਿੱਤਦੇ ਆ ਜਦੋਂ ਸ਼ਰਤਾਂ ਲੱਗਦੀਆਂ ਹੈ ਨਾ। ਤੇ ਆਹ ਵੇਖੋ, ਇਹ ਵੀ ਚੁੰਝ ਵੇਖੋ, ਚੁੰਝ ਦੇ ਉੱਤੇ ਅਲੱਗ ਹੀ ਚੀਜ਼ ਬਣੀ ਆ ਨਾ ਇਹ ਲਾਗੇ ਇਹਨੂੰ ਕਰਕੇ ਲਾਲ ਸਿਰਿਆਂ 'ਚ
ਇਹ ਭਾਜੀ ਲਾਲ ਸਿਰਿਆਂ 'ਚ ਆ ਜਾਂਦਾ ਕਬੂਤਰ। ਆ ਜਿਹੜੇ ਤੁਸੀਂ ਫੜੇ ਆ ਟੈਡੀ ਜੋ, ਆ ਲਾਲ ਸਿਰਿਆਂ 'ਚ ਆਉਂਦਾ ਸਰ।
ਟੈਡੀ। ਬਿਲਕੁਲ ਜੀ ਬਿਲਕੁਲ, ਲਾਲ ਚੁੰਝ, ਲਾਲ ਸਿਰਾ ਪਾਉ ਜੀ।
ਲਾਲ ਚੁੰਝ, ਲਾਲ ਸਿਰ ਤੇ ਲਾਲ ਲੌਂਦਰਾ।
ਹਾਂ, ਲਾਲ ਲੌਂਦਰਾ। ਜੇ ਆਪਣੇ ਖੁੱਡੇ ਤੋਂ ਡਾਇਆ ਨਾ, ਆਊਗਾ ਉੱਥੇ ਹੀ ਘੁੰਮ ਕੇ, ਕਿਉਂਕਿ ਲਗਾਤਾਰ ਕਿੰਨਾ ਟਾਈਮ ਉੱਡ ਜਾਂਦੇ ਆ ਵੀ।
ਇਹ ਭਾਜੀ ਨੌ ਘੰਟੇ ਆ। ਇਹਦੇ ਭਾਜੀ ਪੱਕੇ ਰੰਗ ਆਏ ਜਿਹੜੇ ਮਗਰੋਂ ਲੱਗੇ ਪਾਕਿਸਤਾਨ ਚੋਂ।
ਆਹ ਦੇਖੋ, ਜਿਹੜੇ ਪਾਕਿਸਤਾਨ ਦੇ ਲੱਗੇ ਰੰਗ ਅਜੇ ਵੀ ਤੁਸੀਂ ਦੇਖ ਸਕਦੇ ਆ
ਆ ਇਹਨੂੰ ਤੇ ਚੌਥਾ ਮਹੀਨਾ ਜਾਂਦਾ ਜੋ ਆਪਣੇ ਕੋਲੇ,
ਆਪਣੇ ਕੋਲ। ਵਾਹ ਜੀ ਵਾਹ, ਤੇ ਪੂਰੀ ਕੇਅਰ ਕੀਤੀ ਜਾ ਰਹੀ ਹੈ।
ਪੂਰੀ ਕੇਅਰ ਕੀਤੀ ਇਹਦੀ।
ਬਿਲਕੁਲ ਜੀ ਬਿਲਕੁਲ।
ਉੱਥੋਂ ਨਹੀਂ ਉਹ ਤਾਂ
ਆ ਵੇਖ ਸਕਦੇ ਜੋ ਭਾਜੀ, ਆ ਪਾਕਿਸਤਾਨ ਦਾ ਰੰਗ ਜੋ ਰੀਅਲ ਪਾਕਿਸਤਾਨ।
ਆਹ ਦੇਖੋ ਰੰਗ ਲਾਏ ਤੇ ਪੂਰੇ ਬ੍ਰਾਂਡਡ ਕਬੂਤਰਾਂ ਵੀਰ ਨੇ ਦੱਸਿਆ, ਕਿਉਂਕਿ ਇਹ ਵੀ ਇੱਕ ਨਸਲ ਹੁੰਦੀ ਆ, ਨਸਲ ਤੁਹਾਨੂੰ ਪਤਾ ਹੀ ਆ, ਖਾਨਦਾਨ ਤੋਂ ਪਤਾ ਲੱਗਦਾ ਜੀ।
ਇਹ ਭਾਜੀ ਕਬੂਤਰ ਜੋ ਕਰੰਚੀ ਦਾ, ਇਹਦੇ ਖਿਡਾਰੀ ਰੇਟ ਲੱਗ ਗਿਆ ਬਾਰਾਂ ਹਜ਼ਾਰ ਰੁਪਏ ਰੇਟ ਲੱਗ ਗਿਆ ਇਹਦਾ ਕਰੰਚੀ ਦਾ।
ਕਰੰਚੀ ਦਾ।
ਇਹ ਕਰੰਚੀ ਦਾ ਕਬੂਤਰ ਜਿਹੜਾ ਆ ਵਾ ਲਾਲ ਸਿਰਾ, ਬਾਰਾਂ ਹਜ਼ਾਰ ਰੁਪਇਆ ਲੱਗ ਗਿਆ ਖਿਡਾਰੀ, ਦਿੱਤਾ ਨਹੀਂ।
ਅੱਛਾ ਅੱਛਾ, ਬਾਰਾਂ ਹਜ਼ਾਰ ਰੁਪਏ ਰੇਟ, ਪਰ ਦਿੱਤਾ ਨਹੀਂ ਇਹਨੂੰ ਬਾਰਾਂ ਹਜ਼ਾਰ ਕੀ, ਇਹ ਲੱਖਾਂ 'ਚ ਵੀ ਨਹੀਂ ਦਿੰਦੇ।
ਪੰਜਾਹ ਹਜ਼ਾਰ ਰੁਪਇਆ ਵੇਚਣਾ
ਇਹਦੀ ਕੀਮਤ ਹੀ ਅਨਮੁੱਲ ਨਹੀਂ, ਵੇਚਣਾ ਹੀ ਨਹੀਂ ਗੀ। ਜਦੋਂ ਵੇਚਾਂਗੇ ਤੁਹਾਨੂੰ ਦੱਸਾਂਗੇ, ਜੇ ਬੱਚੇ ਤਿਆਰ ਕਰਨੇ ਆਂਦੇ। ਇਹ ਕੀਮਤ ਅਨਮੁੱਲੀ ਆ।
ਬੱਚੇ।
ਤੇ ਬਾਕੀ ਤੁਸੀਂ ਜੇ ਕਿਸੇ ਵੀਰ ਨੇ ਕੋਈ ਚੰਗੀ ਨਸਲ ਦਾ ਕਬੂਤਰ ਲੈਣਾ ਵੀ ਹੋਵੇ ਤਾਂ ਵੀਰ ਤੁਹਾਡੇ ਦਾ ਨੰਬਰ ਉੱਤੇ ਫੇਸਬੁੱਕ ਤੇ ਚੱਲਦਾ ਜੀ, ਤੇ ਭਰਾ ਦੇ ਨਾਲ ਤੁਹਾਨੂੰ ਦੱਸ
ਵੇ ਨਾਂ ਦੱਸ ਦਿਓ ਤੁਸੀਂ।
ਮਲਵਈ ਵਿਖਾ,
ਦਾਂਗੇ। ਮਲਵਈ ਕਬੂਤਰ, ਮਲਵਈ ਕਬੂਤਰ ਵੀ ਹੈਗੇ ਆਪਣੇ ਕੋਲ।
ਮਲਵਈ ਵਿਖਾ ਦਿੰਦੇ ਤੁਹਾਨੂੰ ਝਾੜ ਕੇ।
ਵਾਹ ਜੀ, ਅਲੱਗ ਅਲੱਗ ਬ੍ਰਾਂਡ ਆ ਜੀ। ਹਾਂ, ਤੇ ਰਹਿੰਦੇ ਆਪਣੇ ਏਰੀਏ 'ਚ ਹੀ ਉੱਡਦੇ, ਜਦੋਂ ਬਾਹਰ ਤਾਂ ਨਹੀਂ ਜਾਂਦੇ ਆਪਣੇ ਖੁੱਡੇ ਦੇ।
ਨਾ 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 ਨਾ,
ਆਹ ਵੇਖੋ ਛਤਰੀ, ਮਿੱਤਰਾਂ ਦੀ ਛਤਰੀ ਤੋਂ ਉੱਡ ਗਈ। ਇਹ ਗਾਣਾ ਸੁਣਿਆ ਨਾ ਬੱਬੂ ਮਾਨ ਦਾ?
ਆ ਫੜ ਖੁੱਲੀ ਖੁੱਲੀ
ਆਹ ਜੇ ਮਿੱਤਰਾਂ ਦੀ ਛਤਰੀ, ਆਪਣੀ ਪਹਿਚਾਣ ਆ ਵਾ ਆਪ ਛਤਰੀ ਦੀ।
ਆਹ ਬਣਾਉਂਦੇ ਬਣਾਏ ਤਗੜਾ ਵੀ।
ਬਿਲਕੁਲ ਜੀ।
ਉੱਤੇ ਕਿਹੜੇ ਰੰਗ ਮਾਰਿਆ?
ਇਹ ਛਤਰੀਆਂ ਦੇ ਰੰਗ ਹੁੰਦੇ ਆ। ਜੇ ਲਾਲ ਛਤਰੀ ਦਾ ਕਬੂਤਰ ਉੱਡਿਆ ਤੇ ਲਾਲ ਤੇ ਹੀ ਬਹੂਗਾ, ਜੇ ਚਿੱਟੀ ਛਤਰੀ ਦਾ ਕਬੂਤਰ ਆ ਤੇ ਚਿੱਟੀ ਤੇ ਬਹੂਗਾ।
ਆ ਛੱਡ ਦੋ, ਛੱਡ ਦੋ, ਆ ਛੱਡ ਦੇ, ਆ ਛੱਡ ਦੋ।
ਕਰਾਂ ਵੇਖੋ ਕਰਾਂ ਨੂੰ ਲੈਣ।
ਆ ਬੱਗੇ ਬਿੱਲੇ ਕੋਲ, ਆ ਬੱਗੇ ਬਿੱਲੇ ਆ ਗਏ।
ਬੱਗੇ ਬਿੱਲੇ ਆ ਗਏ ਆ ਲੈ ਬਈ, ਬੱਗੇ ਬਿੱਲਿਆਂ ਦਾ ਕੀ ਕਰੀਏ, ਮਲਵਈ ਕਬੂਤਰ ਬਈ ਜੀ ਆ ਗਏ ਆ। ਵੇਖੋ ਅੱਖ ਕਿਰਾਂ ਘੈਂਟ ਕੰਮ।
ਫੋਟੋ ਖਿੱਚਦੇ ਸਾਡੀ ਤਿੰਨਾਂ ਦੀ ਕਰੀ।
ਆ ਜਾ ਤੂੰ ਇਹ ਬੰਨੇ ਆ ਜਾ, ਕਰਾਂ ਵਿੱਚ ਹੀ ਆ ਜਾਣਾ ਤੂੰ।
ਆਇਓ।
ਬਹੁਤ ਘੈਂਟ ਕਬੂਤਰ ਹੈ ਜੀ। ਤਾਂ
ਆ ਭਾਜੀ ਬੱਗੇ ਬਿੱਲੇ ਆ ਗਏ ਜੋ, ਬੱਗੇ ਬਿੱਲੇ।
ਹਾਂ, ਆ ਵੇਖੋ ਅੱਖ ਦੀ ਪਹਿਚਾਣ।
ਇਹ ਮਲਵਈ ਕਬੂਤਰ ਹੈ ਜੀ, ਬੱਗੇ ਬਿੱਲੇ।
ਵਾਹ ਜੀ ਵਾਹ, ਇਹ ਚਿੱਟੀ ਅੱਖ ਤੇ ਕਾ- ਇਹ ਵਿੱਚ ਲਾਲ ਜੋਂ ਵਾਲਾ।
ਜੌਂ ਜੌਂ ਲਾਲ ਜੌਂ ਵਾਲਾ ਕਬੂਤਰ, ਬੱਗਾ ਬਿੱਲਾ।
ਵੇਖੋ ਭਾਊ ਜੀ ਕਿੰਨੀ ਪਰਖ ਹੁੰਦੀ ਆ ਵੀਰ ਨੂੰ ਹਰ ਇੱਕ ਨਸਲ ਕੱਲੀ ਕੱਲੀ, ਕਿਉਂਕਿ ਜਿੰਨਾ ਚਿਰ ਕੋਈ ਪਹਿਚਾਣ ਨਹੀਂ ਨਾ ਬੰਦਾ ਦੱਸ ਸਕਦਾ।
ਉਹਦੇ ਚੱਲਦੇ। ਇਹ ਭਾਜੀ ਆਪਣੇ ਘਰ ਦੀ ਫੀਡ ਤਿਆਰ ਕੀਤੀ ਹੋਈ ਆ।
ਆਪਦੀ ਆਪਣੀ।
ਹਾਂ, ਇਹ ਯਾਰ ਕੀ ਸ਼ਰਤ ਚ ਉੱਡਿਆ ਸਭਰਾਵਾਂ ਵਾਲੇ ਵਰਲਡ ਕੱਪ 'ਚ।
ਵਾਹ ਜੀ ਵਾਹ, ਆਪਣੀ ਬਰੀਡ ਤਿਆਰ ਕੀਤੀ ਹੈ ਜੀ। ਅੱਛਾ ਜੀ,
ਹਾਂ, ਯਾਰ ਮੋਟਰਸਾਈਕਲ ਵਾਲੀ 'ਚ ਭਾਜੀ ਇਹ ਕਬੂਤਰ ਉੱਡਿਆ, ਜੇਤੂ ਰਿਹਾ।
ਜੇਤੂ ਰਿਹਾ।
ਇਹ ਪੰਜ ਵਜੇ ਕਬੂਤਰ ਉਤਰਿਆ ਆਪਣੇ, ਪਰ ਆਪਾਂ ਆਏ ਤੀਜੇ ਨੰਬਰ ਤੇ ਆਏ ਆਪਾਂ।
ਵਾਹ ਵੀ ਵਾਹ ਜੀ ਵਾਹ, ਇਹ ਇਹ ਵੀ ਸਭਰਾਵਾਂ ਵਾਲੇ ਵਰਲਡ ਕੱਪ ਚ ਉੱਡਿਆ ਸੀ ਬਾਈ ਜੀ ਤੇ ਜੇਤੂ ਰਿਹਾ ਭਾਊ ਜੀ, ਤੀਜੇ ਨੰਬਰ ਤੇ ਰਿਹਾ। ਬਹੁਤ ਸੋਹਣੀ ਆ ਵੇਖੋ ਆ ਬਿੱਲੀ ਕਬੂਤਰੀ ਆ ਬੱਗੇ ਬਿੱਲਿਆਂ ਦਾ।
ਆ ਤੁਹਾਨੂੰ ਹੁਣ ਬਿੱਲੀ ਕਬੂਤਰੀ ਵਿਖਾਉਣੇ, ਇਹਨੂੰ ਫੜ ਲਾ। ਆ ਭਾਜੀ ਇਹਦੀ ਮਾਦੀ ਕਬੂਤਰ ਦੀ, ਠੀਕ ਆ। ਇਹ ਮਾਲਵੇ ਦੀ ਮਾਦੀ ਆ ਵੀਰ ਜੀ। ਇਹ ਐ ਬੱਗੀ ਬਿੱਲੀ, ਪਿਓਰ ਬੱਗੀ ਬਿੱਲੀ ਕਬੂਤਰੀ।
ਵਾਹ, ਹਾਂ, ਇਹ ਬੱਗੇ ਬਿੱਲੀ। ਇੱਕ ਬਾਈ ਜੀ ਮਹੂਆਣੇ ਦੇ ਨੇੜੇ ਵੀਰ ਕਬੂਤਰ ਉਡਾਉਂਦਾ, ਜਿਹਨੇ ਪਤਾ ਨਹੀਂ ਕਿੰਨੀਆਂ ਕੁ ਗੱਡੀਆਂ ਤੇ ਕਿੰਨੇ ਕੁ ਵਰਲਡ ਕੱਪ ਜਿੱਤੇ ਆ ਵੀਰ ਨੇ। ਉਹ ਮਹੂਆਣੇ ਦੇ ਨਾਲ ਹੀ ਹੁੰਦਾ ਵੀਰ ਦਾ, ਉੱਥੇ ਦੁਕਾਨ ਵੀ ਲਾਉਂਦਾ, ਡਰਾਈਵਰ ਵੀਰਾਂ ਦੇ ਲਾਇਸੈਂਸ ਬਣਦੇ ਆ। ਭਾਊ ਜੀ ਉਹਦੇ ਕੋਲ ਪੰਜ ਪੰਜ ਦਸ ਦਸ ਲੱਖ ਰੁਪਏ ਦੇ ਕਬੂਤਰ ਵੇਚਦਾ ਉਹ, ਤੇ ਇਹ ਉਹ ਉਹਨਾਂ ਦੀਆਂ ਨਸਲਾਂ ਚੋਂ ਮਲਵਈ ਕਬੂਤਰ ਵੀਰ ਦੇ ਕੋਲ ਹੈਗੇ ਆ। ਤੇ ਜੇ ਕਿਸੇ ਵੀਰ ਨੇ ਸੰਪਰਕ ਕਰਨਾ ਹੋਵੇ ਨਾ, ਕਿਉਂਕਿ ਸ਼ਰਤੀਆ ਜਿੰਨੇ ਟਾਈਮ ਤੇ ਭਾਊ ਜੀ ਡਾਵਾਂਗੇ ਨਾ ਸਭ ਤੋਂ ਅਖੀਰ ਤੇ ਡਾ ਕੇ, ਕਿਉਂਕਿ ਇਹਨਾਂ ਦੀ ਖੁਰਾਕ ਜਿਹੜੀ, ਕਿਉਂਕਿ ਜਿਹੜਾ ਹੁੰਦਾ ਨਾ ਉਸਤਾਦ, ਤੁਹਾਨੂੰ ਥੋੜੀ ਜਿਹੀ ਦੱਸ ਦਿੰਦੇ ਕਿਉਂਕਿ ਸਾਰੇ ਗੁਣ ਨਹੀਂ ਦਿੱਤੇ ਜਾਂਦੇ, ਕਿਉਂਕਿ ਇਹ ਉਸਤਾਦ ਕਬੂਤਰ।
ਬੇਸ਼ੱਕ ਡਾ ਕੇ ਵੇਖ ਲੈ, ਇੱਥੇ ਫੇਰ ਲਵੇ।